ਟਿਕਟ ਬਾਰੇ ਮੈਂ ਇਹ ਕਹੂੰਗਾ ਕਿ ਜੋ ਪਹਿਲਾਂ ਪਾਰਟੀਆਂ ਦੇ ਵਿੱਚ ਟਿਕਟਾਂ ਦਿੱਤੀਆਂ ਜਾਂਦੀਆਂ ਸੀ, ਇਹ ਵੱਡੇ ਧਨਾੜਾਂ ਨੂੰ ਦਿੱਤੀਆਂ ਜਾਂਦੀਆਂ ਸੀ। ਇਹ ਪਹਿਲੀ ਵਾਰੀ ਹੋਇਆ ਕਿ ਆਮ ਆਦਮੀ ਪਾਰਟੀ ਨੇ ਇੱਕ ਆਮ ਇਨਸਾਨ ਨੂੰ ਟਿਕਟ ਦਿੱਤੀ ਆ ਅਤੇ ਅਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ, ਐਮ ਐਲ ਏ ਸਾਹਿਬ ਦਾ ਧੰਨਵਾਦ ਕਰਦੇ ਹਾਂ ਅਤੇ ਨਾਲ ਹੀ ਜਿਹੜੇ ਜਿਹੜੇ ਪਿੰਡਾਂ ਨੇ ਮੇਰੇ ਵਾਸਤੇ ਇਕਜੁੱਟ ਹੋ ਕੇ ਟਿਕਟ ਦੀ ਮੰਗ ਕੀਤੀ ਆ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਤੁਸੀਂ ਪਿੰਡਾਂ ਦੇ ਵਿੱਚ ਜਾ ਰਹੇ ਹੋ, ਕਿੱਦਾਂ ਦਾ ਲੋਕਾਂ ਦਾ ਪਿਆਰ ਮਿਲ ਰਿਹਾ ਜੀ?
ਪਿਆਰ ਤਾਂ ਦੇਖੋ ਜੀ, ਜਿਸ ਤਰ੍ਹਾਂ ਬਾਈ ਦੇ ਵਿੱਚ ਲੋਕਾਂ ਨੇ ਆਪਣਾ ਸਮਝ ਕੇ, ਆਪ ਦੀ ਪਾਰਟੀ ਸਮਝ ਕੇ ਐਮ ਐਲ ਏ ਨੂੰ ਜਿਤਾਇਆ ਸੀਗਾ, ਅਤੇ ਮੈਂ ਤਾਂ ਇਹਨਾਂ ਦਾ ਆਪਦਾ ਇਹਨਾਂ ਦੇ ਵਿੱਚ ਹੀ ਰਿਹਾ, ਕਿਉਂਕਿ ਮੇਰੇ ਕੋਲ ਉਸ ਟਾਈਮ ਪੱਚੀ ਪਿੰਡ ਹੁੰਦੇ ਸੀਗੇ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਿਵੇਂ ਕਈ ਬੰਦੇ ਇਹੋ ਜਿਹੇ ਸੀਗੇ, ਸਾਡੇ ਵਰਕਰ ਸੀਗੇ ਜਿਹੜੇ ਪਹੁੰਚ ਨਹੀਂ ਸੀ ਕਰਦੇ ਪੱਚੀ ਪੱਚੀ ਪਿੰਡਾਂ ਦੇ ਵਿੱਚ। ਉਸ ਤੋਂ ਬਾਅਦ ਸਾਡੀਆਂ ਜਿਹੜੀਆਂ ਡਿਊਟੀਆਂ ਨੌ ਪਿੰਡਾਂ ਦੇ ਵਿੱਚ, ਦਸ ਪਿੰਡਾਂ ਦੇ ਵਿੱਚ ਲਗਾ ਦਿੱਤੀ ਗਈ ਅਤੇ ਮੇਰਾ ਤਾਂ ਹੁਣ ਤੱਕ ਵੀ ਸੰਪਰਕ ਜਿਹੜਾ ਪੱਚੀ ਪਿੰਡਾਂ ਦੇ ਵਿੱਚ ਹੀ ਰਿਹਾ ਹੈ ਅਤੇ ਬਹੁਤ ਪ੍ਰੇਮ ਪਿਆਰ ਮਿਲਦਾ ਹੈ। ਜਿੱਥੇ ਵੀ ਕਿਤੇ ਮੇਰੀ ਲੋੜ ਹੁੰਦੀ ਹੈ, ਮੈਂ ਅੱਧੀ ਰਾਤ ਵੀ ਪਹੁੰਚਦਾ। ਉਸੇ ਦਾ ਸਦਕਾ ਹੀ ਅੱਜ ਮੈਨੂੰ ਇਹ ਜਿਹੜਾ ਮਾਣ ਸਨਮਾਨ ਮਿਲਿਆ ਅਤੇ ਅਸੀਂ ਗੁਰੂ ਕਿਰਪਾ ਕਰੇ ਵੱਡੀ ਜਿੱਤ ਪ੍ਰਾਪਤ ਕਰਾਂਗੇ।
ਕੀ ਜਨਤਾ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਜਨਤਾ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਪਹਿਲਾਂ ਕੀ ਹੁੰਦਾ ਸੀਗਾ, ਸਰਕਾਰ ਕਿਸੇ ਦੀ ਸੀ, ਐਮ ਐਲ ਏ ਕਿਸੇ ਦੇ ਸੀ, ਸਰਪੰਚ ਕਿਸੇ ਦੇ ਸੀ। ਹੁਣ ਸਰਕਾਰ ਵੀ ਸਾਡੀ ਆਪਦੀ ਹੈ, ਐਮ ਐਲ ਏ ਸਾਹਿਬ ਵੀ ਸਾਡੇ ਆਪਦੇ ਆ, ਸਰਪੰਚ ਵੀ ਸਾਡੇ ਆਪਦੇ ਆ। ਇਹ ਜ਼ਿਲ੍ਹਾ ਸੰਮਤੀਆਂ ਵੀ ਸਾਡੀਆਂ ਆਪਦੀਆਂ ਹੋਣਗੀਆਂ, ਜ਼ਿਲ੍ਹਾ ਪ੍ਰੀਸ਼ਦ ਵੀ ਸਾਡੀਆਂ ਆਪਦੀਆਂ ਹੋਣਗੀਆਂ, ਬਲਾਕ ਸੰਮਤੀਆਂ ਵੀ ਹੋਣਗੀਆਂ ਅਤੇ ਸਾਡੇ ਸਿਰ ਅਸੀਂ ਇਹਨਾਂ ਨੂੰ ਕੋਈ ਲਾਂਭਾ ਨਹੀਂ ਦੇ ਸਕਦੇ ਕਿ ਆਹ ਸਾਡੇ ਵਿੱਚ ਕਮੀ ਆ। ਇਹਨਾਂ ਨੇ ਆਪਦੀ ਪੂਰਤੀ ਕਰ ਦੇਣੀ ਆ, ਉਸ ਤੋਂ ਬਾਅਦ ਸਰਕਾਰ ਦਾ ਕੰਮ ਹੈ। ਅਸੀਂ ਕੋਈ ਕਮੀ ਨਹੀਂ ਰਹਿਣ ਦਿੰਦੇ ਜੀ ਕਿਸੇ ਵਿਕਾਸ ਦੇ ਵਿੱਚ।